ਜੈ ਸ਼੍ਰੀ ਰਾਮ। ਰਾਮ ਨੌਮੀ ਦੀਆਂ ਆਪ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ, ਪੂਰੇ ਭਾਰਤ ਦੇਸ਼ ਦੇ ਵਿੱਚ ਰਾਮ ਨੌਮੀ ਦਾ ਮਹੋਤਸਵ ਬੜੇ ਹੀ ਧੂਮ-ਧਾਮ ਦੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਉੱਥੇ ਹੀ ਜੇਕਰ ਪਟਿਆਲਾ ਦੀ ਗੱਲ ਕਰੀਏ ਤਾਂ ਅੱਜ ਪਟਿਆਲਾ ਦੇ ਵਿੱਚ ਪੂਰੇ ਧੂਮ-ਧਾਮ ਦੇ ਨਾਲ ਵੱਲੋਂ ਬੜੇ ਹੀ ਧੂਮ-ਧਾਮ ਦੇ ਨਾਲ, ਗਾਜੇ ਬਾਜੇ ਦੇ ਨਾਲ ਰਾਮ ਨੌਮੀ ਦਾ ਉਤਸਵ ਮਨਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਜਿੱਥੇ ਕਿ ਬੜੇ ਹੀ ਗਾਜੇ ਬਾਜੇ ਦੇ ਨਾਲ ਗਾ ਕੇ, ਗੀਤ ਗਾ ਕੇ, ਸੰਗੀਤ ਗਾ ਕੇ ਬੜੇ ਹੀ ਧੂਮ-ਧਾਮ ਦੇ ਨਾਲ ਰਾਮਨੌਮੀ ਦਾ ਮਹੋਤਸਵ ਮਨਾਇਆ ਗਿਆ। ਉੱਥੇ ਹੀ ਜੇਕਰ ਕੁਝ ਖਾਸ ਦੀ ਗੱਲ ਕਰ ਲਈਏ ਤਾਂ ਇਸ ਵਾਰ ਪਟਿਆਲਾ ਦੇ ਵਿੱਚ ਅਯੋਧਿਆ ਰਾਮ ਮੰਦਿਰ ਦੇ ਵਿੱਚ ਜੋ ਪ੍ਰਭੂ ਸ਼੍ਰੀ ਰਾਮ ਲੱਲਾ ਜੀ ਦੀ ਮੂਰਤੀ ਹੈ, ਉਹਨਾਂ ਦਾ ਸਰੂਪ ਹੈ, ਉਹਨਾਂ ਦਾ ਹੂਬਹੂ ਸਰੂਪ ਪਟਿਆਲਾ ਦੇ ਵਿੱਚ ਤਿਆਰ ਕਰਕੇ ਉਹਨਾਂ ਦੇ ਦਰਸ਼ਨ, ਅਯੋਧਿਆ ਵਾਲੇ ਪ੍ਰਭੂ ਸ਼੍ਰੀ ਰਾਮ ਲੱਲਾ ਦੇ ਦਰਸ਼ਨ ਪਟਿਆਲਾ ਦੇ ਕਰਵਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿੰਨਾ ਸੋਹਣਾ ਸਰੂਪ ਪ੍ਰਭੂ ਸ਼੍ਰੀ ਰਾਮ ਲੱਲਾ ਦਾ ਜੋ ਕਿ ਅਯੋਧਿਆ ਦੇ ਵਿੱਚ ਬਣਿਆ ਹੈ, ਉਸੇ ਤਰ੍ਹਾਂ ਦਾ ਹੂਬਹੂ ਸਰੂਪ ਪ੍ਰਭੂ ਸ਼੍ਰੀ ਰਾਮ ਲੱਲਾ ਦਾ ਪਟਿਆਲਾ ਦੇ ਵਿੱਚ ਪਾਲਕੀ ਦੇ ਵਿੱਚ ਤਿਆਰ ਕਰਕੇ ਜਿਹੜੇ ਕੀ ਹੈ ਲੋਕਾਂ ਨੂੰ ਦਰਸ਼ਨ ਕਰਵਾਏ ਜਾ ਰਹੇ ਨੇ, ਭਗਤਾਂ ਨੂੰ ਦਰਸ਼ਨ ਕਰਵਾਏ ਜਾ ਰਹੇ ਨੇ। ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਸ਼ਰਧਾਲੂ ਕਹਿ ਲਈਏ, ਰਾਮ ਭਗਤ ਜਿਹੜੇ ਕਿ ਉਹ ਇਕੱਠੇ ਹੋਏ ਅਤੇ ਨਤਮਸਤਕ ਹੋਏ ਪ੍ਰਭੂ ਸ਼੍ਰੀ ਰਾਮ ਲੱਲਾ ਦੇ ਚਰਨਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਝੰਡੇ ਲਹਿਰਾ ਰਹੇ ਨੇ ਤੇ ਗਾ ਰਹੇ ਨੇ ਅਤੇ ਧੂਮ-ਧਾਮ ਦੇ ਨਾਲ, ਗਾਜੇ ਬਾਜੇ ਦੇ ਨਾਲ ਇਹ ਸ਼ੋਭਾ ਯਾਤਰਾ ਨੂੰ ਚਾਰ ਚੰਦ ਲਗਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਹਰ ਵਿਅਕਤੀ, ਬੂੜ੍ਹਾ, ਬਜ਼ੁਰਗ, ਬੱਚਾ, ਨੌਜਵਾਨ ਜਿਹੜਾ ਕੀ ਹੈ ਨੱਚਦਾ ਗਾਉਂਦਾ ਨਜ਼ਰ ਆ ਰਿਹਾ ਹੈ। ਉੱਥੇ ਹੀ ਆਪਾਂ ਕਹਿ ਲਈਏ ਕਿ ਪ੍ਰਭੂ ਸ਼੍ਰੀ ਰਾਮ ਲੱਲਾ ਦੀ, ਰਾਮ ਜੀ ਦੀ, ਉਹਨਾਂ ਦੀ ਮਰਿਆਦਾ ਜਿਹੜੀ ਕੀ ਹੈ ਉਹਨੂੰ ਵੀ ਪੂਰਾ ਕਾਇਮ ਰੱਖਿਆ, ਕਿਸੇ ਤਰ੍ਹਾਂ ਦੀ ਪੂਰੀ ਆਸਥਾ ਨੂੰ ਜਿਹੜੀ ਕਿ ਬਣਾਏ ਰੱਖਿਆ। ਉੱਥੇ ਹੀ ਹਰ ਚੀਜ਼ ਦਾ ਧਿਆਨ ਰੱਖਿਆ ਗਿਆ। ਪਾਲਕੀ ਦੇ ਅੱਗੇ ਅੱਗੇ ਸਫਾਈ ਸੇਵਕ ਜਿਹੜੇ ਕਿ ਭਗਤ ਬਣੇ ਹੋਏ ਨੇ, ਉਹ ਝਾੜੂ ਦੇ ਰਾਹੀਂ ਰਸਤਾ ਸਾਫ਼ ਕਰਦੇ ਜਾ ਰਹੇ ਨੇ ਅਤੇ ਉਸੇ ਰਸਤੇ ਨੂੰ ਜਿਹੜੇ ਕੀ ਆ ਪਾਲਕੀ ਪ੍ਰਭੂ ਸ਼੍ਰੀ ਰਾਮ ਲੱਲਾ ਦੀ ਲੋਕਾਂ ਨੂੰ ਦਰਸ਼ਨ ਕਰਾਉਂਦੇ ਹੋਏ ਲੈ ਕੇ ਪੂਰੇ ਪਟਿਆਲਾ ਸ਼ਹਿਰ ਦੇ ਵਿੱਚ ਕੱਢ ਰਹੇ ਨੇ, ਘੁਮਾ ਰਹੇ ਨੇ। ਪੂਰੇ ਪਟਿਆਲਾ ਸ਼ਹਿਰ ਨੂੰ ਇਸ ਵਾਰ ਪਟਿਆਲਾ ਦੇ ਵਿੱਚ ਅਯੋਧਿਆ ਵਾਲੇ ਪ੍ਰਭੂ ਸ਼੍ਰੀ ਰਾਮ ਲੱਲਾ ਦੇ ਹੂਬਹੂ ਤਿਆਰ ਕੀਤੇ ਗਏ ਸਰੂਪ ਦੇ ਦਰਸ਼ਨ ਹੋਏ। ਕਹਿ ਲਈਏ ਕਿ ਅਯੋਧਿਆ ਦੇ ਪ੍ਰਭੂ ਸ਼੍ਰੀ ਰਾਮ ਲੱਲਾ ਦੇ ਹੀ ਦਰਸ਼ਨ ਕਰ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਖੂਬਸੂਰਤ ਤਸਵੀਰਾਂ ਅੱਜ ਪਟਿਆਲਾ ਦੇ ਵਿੱਚ ਦਿਖਾਈਆਂ ਗਈਆਂ। ਉੱਥੇ ਹੀ ਪਟਾਕੇ ਵੀ ਵਜਾਏ ਗਏ, ਜਿੱਥੇ ਰਾਮ ਭਗਤ ਜਿਹੜੇ ਕਿ ਇਸ ਯਾਤਰਾ ਦੇ ਵਿੱਚ ਇਕੱਠੇ ਹੋਏ, ਉਹਨਾਂ ਨੂੰ ਭਗਵੇ ਰੰਗ ਦੀਆਂ ਪਗੜੀਆਂ ਬੰਨ੍ਹ ਕੇ, ਜਿਹੜਾ ਕੀ ਆ ਹਰ ਇੱਕ ਵਿਅਕਤੀ ਨੂੰ ਭਗਵੇ ਰੰਗ ਦੀ ਪਗੜੀਆਂ ਦੇ ਵੀ ਤੁਸੀਂ ਦੇਖ ਸਕਦੇ ਹੋ ਬੰਨ੍ਹ ਕੇ ਇਹਨਾਂ ਨੂੰ ਹੋਰ ਵੀ ਜ਼ਿਆਦਾ ਖੂਬਸੂਰਤ ਬਣਾਇਆ ਗਿਆ ਅਤੇ ਪੂਰਾ ਪਟਿਆਲਾ ਸ਼ਹਿਰ ਰਾਮ ਨਾਮ ਦੇ ਰੰਗ ਵਿੱਚ ਰੰਗਿਆ ਨਜ਼ਰ ਆਇਆ। ਉੱਥੇ ਹੀ ਕਈ ਲੋਕਾਂ ਵੱਲੋਂ ਫੁੱਲਾਂ ਦੀ ਬਰਸਾਤ ਕੀਤੀ ਗਈ। ਗੱਲ ਕਰ ਲਈਏ ਲੀਡਰਾਂ ਦੀ ਤਾਂ ਸਿਆਸੀ ਲੀਡਰ ਵੀ ਕਈ ਉਰੇ ਪਹੁੰਚੇ ਅਤੇ ਉਹਨਾਂ ਨੇ ਆਪਣੀ ਸ਼ਮੂਲੀਅਤ ਕੀਤੀ ਅਤੇ ਉਹਨਾਂ ਨੇ ਵੀ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਅਤੇ ਨਤਮਸਤਕ ਹੋਏ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿਸ ਤਰ੍ਹਾਂ ਅੱਜ ਪਟਿਆਲਾ ਦੇ ਵਿੱਚ ਪੂਰਾ ਰਾਮਮਈ ਮਾਹੌਲ ਬਣਿਆ ਹੋਇਆ। ਹਰ ਇੱਕ ਜਿਹੜਾ ਕੀ ਹੈ, ਕਹਿ ਲਈਏ ਲੀਡਰ ਹੋ ਗਿਆ, ਵਿਅਕਤੀ ਹੋ ਗਿਆ, ਨੌਜਵਾਨ ਹੋ ਗਿਆ, ਬਜ਼ੁਰਗ ਹੋ ਗਿਆ, ਹਰ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਦਿੱਗਜ ਲੀਡਰ ਵੀ ਉਰੇ ਮੌਜੂਦ ਸੀ ਤੇ ਭਗਵਾਨ ਰਾਮ ਦੀ ਸ਼ੋਭਾ ਯਾਤਰਾ ਦੀ, ਪ੍ਰਭੂ ਸ਼੍ਰੀ ਰਾਮ ਨੌਮੀ ਦੀ ਜਿਹੜੀ ਕੀ ਹੈ ਉਤਸਵ ਜਿਹੜਾ ਮਨਾਇਆ ਜਾ ਰਿਹਾ, ਉਸ ਦੇ ਵਿੱਚ ਸ਼ਮੂਲੀਅਤ ਕੀਤੀ ਅਤੇ ਉਸ ਨੂੰ ਜਿਹੜਾ ਕੀ ਹੈ ਨਤਮਸਤਕ।